ਨਾਲਕ ਫਿੰਦਰ ਮੈਂ ਨੂਰ ਮਲਦੀ ਰੈਣਵਾਲੀ ਹਾਜੀ ਪਾਈ ਜੀ ਤੁਹਾਨੂੰ 50 ਦਿਨ ਪਹਿਲਾਂ ਆਪਾਂ ਬਾਡੀ ਸਰਵਸ ਜੂਸ ਦਿੱਤੇ ਸੀਗੇ ਜੀ ਉਹਨਾਂ ਨੂੰ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀਗੀਆਂ ਉਹਨਾਂ ਤੋਂ ਪਹਿਲਾਂ ਮੈਨੂੰ ਐਸਿਡ ਦੀ ਪ੍ਰੋਬਲਮ ਸੀ ਸਰਵਾਈਕਲ ਦੀ ਸੀ ਬੀਪੀ ਦੀ ਸੀ ਧੜਕਣ ਦੀ ਸੀ ਔਰ ਸਾਹ ਬਹੁਤ ਚੜਦਾ ਸੀ ਹਾਂਜੀ ਜਿਸ ਤਰ੍ਹਾਂ ਤੁਹਾਡਾ ਨੱਕ ਵੀ ਬੰਦ ਰਹਿੰਦਾ ਸੀਗਾ ਨੀ ਨੱਕ ਦੀ ਵੀ ਪ੍ਰੋਬਲਮ ਸੀ ਰਾਤ ਨੂੰ ਬੰਦ ਹੋ ਜਾਂਦਾ ਸੀ ਤੇ ਉੱਚੀ ਉੱਚੀ ਖਰਾਟੇ ਤੇ ਆਵਾਜ਼ਾਂ ਆਉਂਦੀ ਸੀ ਹਾਂਜੀ ਤੇ ਜਿਸ ਤਰ੍ਹਾਂ ਭੈਣ ਜੀ ਤੁਸੀਂ ਹੁਣ 50 ਦਿਨ ਦਾ ਕੋਰਸ ਕੀਤਾ ਆ ਜੀ ਅੱਗੇ ਹੁਣ 50 ਦਿਨ ਦਾ ਸ਼ੁਰੂ ਕਰਨ ਜਾ ਰਹੇ ਆ ਜੀ ਤੇ ਹੁਣ ਤੁਹਾਨੂੰ 50 ਦਿਨ ਦੇ ਵਿੱਚ ਕੀ ਕੀ ਫਰਕ ਪਿਆ ਆ ਜਿਸ ਤਰ੍ਹਾਂ ਮੇਰੀ ਐਸਿਡ ਦੀ ਪ੍ਰੋਬਲਮ ਠੀਕ ਆ ਧੜਕਣ ਠੀਕ ਆ ਬੀਪੀ ਵੀ ਠੀਕ ਆ ਸਾਵੀਨੀ ਚੜਦਾ ਹੈਗਾ ਜਿੱਦਾਂ ਮੇਰੀ ਬਾਡੀ ਚ ਕੁਝ ਸੋਲੀਆਂ ਵਗੈਰਾ ਸੀਗੀਆਂ ਗਲਟੀਆਂ ਸੀ ਉਹ ਵੀ ਠੀਕ ਆ ਸਰਵਾਈਕਲ ਵੀ ਠੀਕ ਆ ਔਰ ਆਲਮੋਸਟ ਕਾਫੀ ਠੀਕ ਹਾਂਜੀ ਜਿਹਾ ਤਾਂ ਭਾਰੀਪਨ ਰਹਿੰਦਾ ਸੀਗਾ ਤੁਹਾਡੇ ਜਿਹੜੇ ਢੇਰ ਦਾ ਭਾਰੀਪਨ ਰਹਿੰਦਾ ਸੀ ਉਹ ਵੀ ਠੀਕ ਆ ਹਾਂਜੀ ਤੇ ਉਹ ਕਿ ਕਾਫੀ ਬੈਟਰ ਆ ਗਿਆ ਹਾਂਜੀ ਕਾਫੀ ਜਿੱਦਾਂ 50 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਯਾਨੀ ਕਿ 80 ਤੋਂ 90% ਰਿਜ਼ਲਟ ਮਿਲ ਗਿਆ ਸਰੀਰ ਤੇ ਜੀ ਤੇ ਇਹ ਬਹੁਤ-ਬਹੁਤ ਤੁਹਾਨੂੰ ਮੁबारक ਆ ਜੀ ਤੇ ਜਿਸ ਤਰ੍ਹਾਂ ਤੁਹਾਡੇ ਆਰਿਆਂ ਪ੍ਰੋਬਲਮਾਂ ਜਿਸ ਤਰ੍ਹਾਂ ਤੁਹਾਨੂੰ ਆ ਬਹੁਤ ਹੀ ਲੱਖਾਂ ਲੋਕਾਂ ਨੂੰ ਆ ਜੀ ਤੇ ਤੁਸੀਂ ਉਹਨਾਂ ਨੂੰ ਇਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਇਹ ਜੂਸ ਕਿਹ ਤਰ੍ਹਾਂ ਵਰਤਨੇ ਚਾਹੀਦੇ ਆ ਜੀ ਮੈਂ ਤਾਂ ਇਹੀ ਕਹੂੰਗੀ ਕਿ ਬਹੁਤ ਵਧੀਆ ਆ ਬਹੁਤ ਅੱਛਾ ਰਿਜ਼ਲਟ ਆ ਜੋ-ਜੋ ਪ੍ਰੋਬਲਮ ਹੈਗੇ ਕਿਸੇ ਵੇਲੇ ਆਪਾਂ ਨੂੰ ਪਤਾ ਵੀ ਨਹੀਂ ਹੁੰਦਾ ਆਪਣੀ ਬਾਡੀ ਦੇ ਵਿੱਚ ਹੈ ਉਹ ਵੀ ਸਹੀ ਹੋ ਜਾਂਦੀ ਆ ਤਾਂ ਬਹੁਤ ਬੈਸਟ ਆ ਹਾਂਜੀ ਭੈਣ ਜੀ ਥੈਂਕ ਯੂ ਭੈਣ ਜੀ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ